ਪਾਵਨ ਬਾਣੀ ਵਿੱਚ ਬੜਾ ਪਿਆਰਾ ਸਮਝਾਇਆ ਕਹਿੰਦੇ ਪ੍ਰਾਣੀ ਤੂੰ ਆਇਆ ਲਾਹਾ ਲੈਣ ਲੱਗਾ ਕਿਤ ਕੁ ਫਕੜੇ ਸਭ ਮੁਕਦੀ ਚੱਲੀ ਰਹਿਣ ਸਾਰੇ ਆਪਾ ਲਾਹਾ ਲੈਣ ਆਇਆ ਮਾਲਕ ਨੇ ਜਿਹੜੇ ਆ ਸਵਾਸ ਬਖਸ਼ਿਸ਼ ਕੀਤੇ ਆ ਜ਼ਿੰਦਗੀ ਦਿੱਤੀ ਆ ਸਤਿਗੁਰੂ ਜੀ ਕਹਿੰਦੇ ਇਸ ਜ਼ਿੰਦਗੀ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਕੇ ਤੂੰ ਆਪਣੀ ਜ਼ਿੰਦਗੀ ਦਾ ਲਾਹਾ ਲੈਣਾ ਕਹਿੰਦੇ ਮੇਰੇ ਮਨ ਲ ਲਾਹਾ ਕਰ ਜਾਏ ਜਦੋਂ ਲਾਹਾ ਮਾਲਕ ਪਰਮਾਤਮਾ ਦੇ ਵੱਲੋਂ ਮਾਲਕ ਦੇ ਨਾਮ ਦਾ ਲੈ ਲਿਆ ਫਿਰ ਕਹਿੰਦੇ ਉਹ ਘਰ ਉਹ ਆਨੰਦ ਵਾਲਾ ਘਰ ਉਹ ਸਹਿਜ ਵਾਲਾ ਘਰ ਜਿਸ ਘਰ ਵਿੱਚ ਟਿਕਿਆ ਨਾ ਕੋਈ ਦੁੱਖ ਪਹੁੰਚ ਸਕਦਾ ਨਾ ਕੋਈ ਸਾਨੂੰ ਗਮੀ ਪਹੁੰਚ ਸਕਦੀ ਆ ਨਹੀਂ ਕੋਈ ਸਾਨੂੰ ਚਿੰਤਾ ਪੋ ਸਕਦੀ ਆ ਫਿਰ ਸਾਡਾ ਉਸ ਘਰ ਦੇ ਵਿੱਚ ਪਿਆਰ ਵਾਲਿਓ ਵਾਸਾ ਹੋ ਜਾਂਦਾ ਜਦੋਂ ਮਾਲਕ ਦੇ ਨਾਮ ਦਾ ਸੀ ਲਾਹਾ ਆਪਣੀ ਜ਼ਿੰਦਗੀ ਦੇ ਵਿੱਚ ਲੈਣਾ ਸ਼ੁਰੂ ਕਰ ਦਿੰਨੇ ਆ ਕਹਿੰਦੇ ਮੇਰੇ ਮਨ ਲੈ ਲਾਹਾ ਕਰ ਜਾਏ ਗੁਰਮਖ ਨਾਮ ਸਲਾਹੀ ਹੈ ਹਉ ਮੈ ਨਿਬਰੀ ਪਾਹੇ ਕਹਿੰਦੇ ਜਦੋਂ ਗੁਰੂ ਦੇ ਦੱਸੇ ਮਾਰਗ ਤੇ ਚੱਲਣਾ ਸ਼ੁਰੂ ਕੀਤਾ ਉਸ ਮਾਰਗ ਤੇ ਆਪਣੇ ਆਪ ਨੂੰ ਚਲਾਉਣਾ ਤੋਂ ਸ਼ੁਰੂ ਕਰ ਦਿੱਤਾ ਫਿਰ ਕਹਿੰਦੀ ਜਿਹੜੀ ਆ ਹਉਮੇ ਦੀ دیوار ਕੱਲ ਵੀ ਆਪਾਂ ਸਮਝਿਆ ਸੀ ਵੀ ਇੱਕ ਹਉਮੇ ਦੀ ਕੰਧ ਆ ਸਾਡੇ ਝੂਠੇ ਮਾਣ ਹੰਕਾਰ ਕੰਮ ਦਾ ਜਿਹੜੀ ਸਾਨੂੰ ਮਾਲਕ ਦੇ ਨਾਲ ਜੁੜਨ ਨਹੀਂ ਦਿੰਦੀ ਪਰਮਾਤਮਾ ਦੇ ਨਾਲ ਸਾਝ ਨਹੀਂ ਬਣਾਉਣ ਦਿੰਦੀ ਸਤਿਗੁਰੂ ਜੀ ਕਹਿੰਦੇ ਜਦੋਂ ਉਹਦੀ ਸ਼ਿਵਤਸਲਾ ਕਰਨੀ ਸ਼ੁਰੂ ਕਰ ਦਿੱਤੀ ਜਦੋਂ ਉਹਦੇ ਨਾਮ ਦੇ ਨਾਲ ਜੁੜਨਾ ਸ਼ੁਰੂ ਕਰ ਦਿੱਤਾ ਮਾਲਕ ਦੀ ਬੰਦਗੀ ਕਰਨੀ ਸ਼ੁਰੂ ਕਰ ਦਿੱਤੀ ਫਿਰ ਕਹਿੰਦੇ ਪਿਆਰਿਆ ਜਿਹੜੀ ਆ ਹਉਮੈ ਦੀ ਆਗ ਜਿਹੜੀ ਆ ਹਉਮੈ ਦੀ ਕੰਧ ਇਹ ਨਿਵਰੇ ਪਾਹੇ ਮਾਲਕ ਨੇ ਤੇਰੇ ਜੀਵਨ ਦੇ ਵਿੱਚੋਂ ਦੂਰ ਕਰ ਦੇਣੀ ਆ ਖਤਮ ਕਰ ਦੇਣੀ ਆ ਪਿਆਰਿਓ ਹੋਣਾ ਉਦੋਂ ਹੀ ਆ ਜਦੋਂ ਅਸੀਂ ਮਾਲਕ ਦੇ ਨਾਮ ਦਾ ਲਾਹਾ ਆਪਣੀ ਜ਼ਿੰਦਗੀ ਦੇ ਅੰਦਰ ਲਮਾਂਗੇ ਤੇ ਸਤਿਗੁਰੂ ਜੀ ਕਹਿੰਦੇ ਫਿਰ ਉਹ ਧਨਤਾ ਦੇ ਜੋਗ ਹੋ ਜਾਂਦੇ ਆ ਜਿਹੜੇ ਗੁਰੂ ਦੇ ਪਿਆਰੇ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਆਉਂਦੇ ਆ ਪਾਵਨ ਬਾਣੀ ਵਿੱਚ ਸਹਿਬ ਜੀ ਸਮਝਾਉਂਦੇ ਕਹਿੰਦੇ ਤਨ ਤਨ ਸੋ ਗੁਰ ਸਿੱਖ ਕਹੀਏ ਜੋ ਸਤਗੁਰ ਚਰਨੀ ਜਾਏ ਪਿਆ ਕਹਿੰਦੇ ਉਹ ਸਿੱਖ ਧਨਤਾ ਦੇ ਜੋਗ ਆ ਉਹ ਸਿੱਖ ਬੜਾ ਭਾਗਾ ਹੋ ਜਾਂਦਾ ਜਿਹੜਾ ਆਪਣੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਸੀਸ ਨਵਾ ਦਿੰਦਾ ਜਿਹੜਾ ਆਪਣੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਆਉਂਦਾ ਕਹਿੰਦੇ ਧੰ ਧੰ ਸੋ ਗੁਰ ਸਿੱਖ ਕਹੀਏ ਜੋ 사ਤਗੁਰ ਚਰਨੀ ਜਾਏ ਪਇ ਕਹਿੰਦੇ ਜਿਹੜਾ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਆਪਣਾ ਸੀਸ ਨਿਭਾਉਂਦਾ ਗੁਰੂ ਦੇ ਅੱਗੇ ਆਪਣਾ ਸਭ ਕੁਝ ਅਰਪਣ ਕਰ ਦਿੰਦਾ ਕਹਿੰਦੇ ਉਹ ਸਿੱਖ ਬੜਾ ਭਾਗਾ ਉਹ ਸਿੱਖ ਧਨਤਾ ਦੇ ਜੋਗ ਅੱਗੇ ਬੜਾ ਪਿਆਰਾ ਸਮਝਾਇਆ ਕਹਿੰਦੇ ਧੰਨ ਧੰਨ ਸੋ ਗੁਰ ਸਿੱਖ ਕਹੀਏ ਜਿਨ ਹਰ ਨਾਮ ਮੁਖ ਰਾਮ ਕਹਿਆ ਕਹਿੰਦੇ ਉਹ ਸਿੱਖ ਵੀ ਧਨਤਾ ਦੇ ਜੋਗ ਉਹ ਵੀ ਬੜਾ ਭਾਗਾ ਬਣ ਜਾਂਦਾ ਜਿਹੜੀ ਆਪਣੀ ਰਸਨਾ ਦੇ ਨਾਲ ਉਹ ਸ਼ਰਮੇ ਹੋਏ ਪਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਉਹਦੀ ਸਿਵਤ ਸਲਾਹ ਕਰਦਾ ਉਹਦੇ ਨਾਲ ਜੁੜਦਾ ਆਪਣੀ ਜੀਬ ਦੇ ਨਾਲ ਮਾਲਕ ਦੇ ਨਾਮ ਨੂੰ ਤੇ ਆਉਂਦਾ ਭਾਵੇਂ ਫਿਰ ਅਸੀਂ ਉਹਨੂੰ ਵਾਹਿਗੁਰੂ ਕਹਿ ਕੇ ਯਾਦ ਕਰੀਏ ਭਾਵੇਂ ਅਸੀਂ ਉਹਨੂੰ ਰਾਮ ਕਹਿ ਕੇ ਯਾਦ ਕਰੀਏ ਭਾਵੇਂ ਅਸੀਂ ਉਹਨੂੰ ਅੱਲਾ ਕਹਿ ਕੇ ਯਾਦ ਕਰੀਏ ਪਰ ਜਿਹੜਾ ਮਾਲਕ ਦੇ ਗੁਣਾ ਨੂੰ ਗਾਉਂਦਾ ਉਹਦੀ ਸਿਵਤ ਸਲਾਹ ਕਰਦਾ ਸਤਿਗੁਰੂ ਜੀ ਕਹਿੰਦੇ ਫਿਰ ਉਹਦੀ ਜੀਬ ਵੀ ਧਨਤਾ ਦੇ ਜੋਗ ਹੋ ਜਾਂਦੀ ਹੈ ਉਹ ਗੁਰਸਿੱਖ ਵੀ ਧਨਤਾ ਦੇ ਜੋਗ ਧੰਨ ਧੰਨ ਸੋ ਗੁਰਸਿੱਖ ਕਹੀਐ ਜਿਨ ਹਰ ਨਾਮਾ ਮੁਖ ਰਾਮ ਕਹਿਆ ਜਿਹੜਾ ਮਾਲਕ ਦੇ ਦਰ ਤੇ ਆ ਕੇ ਆਪਣੀ ਜੀਬ ਦੇ ਨਾਲ ਮਾਲਕ ਦੀ ਸਿਵਤ ਸਲਾਹ ਕਰਦਾ ਅੱਗੇ ਬੜਾ ਪਿਆਰਾ ਸਮਝਾਇਆ ਕਹਿੰਦੇ ਤਨ ਤਨ ਸੋ ਗੁਰ ਸਿੱਖ ਕਹੀਏ ਜਿਸ ਹਰ ਨਾਮ ਸੁਣਿਆ ਮਣ ਅਣਦ ਪਿਆ ਕੰਦੇ ਉਹ ਸਿੱਖ ਵੀ ਤਨਤਾ ਦੇ ਜੋਗ ਤੇ ਉਸ ਸਿੱਖ ਦੇ ਕੰਨ ਵੀ ਧਨ ਹੋ ਜਾਂਦੇ ਆ ਜਿਹੜੇ ਮਾਲਕ ਪਰਮਾਤਮਾ ਦੇ ਨਾਮ ਨੂੰ ਸੁਣਦੇ ਆ ਜਿਹੜੇ ਮਾਲਕ ਦੀ ਸ਼ਿਵਤ ਸਲਾਹ ਸੁਣਦੇ ਆ ਤੇ ਉਹਨੂੰ ਸੁਣ ਕੇ ਆਪਣੇ ਜੀਵਨ ਨੂੰ ਆਨੰਦ ਦੇ ਨਾਲ ਭਰ ਲੈਂਦੇ ਆ ਤਨ ਤਨ ਸੋ ਗੁਰ ਸਿੱਖ ਕਹੀਏ ਜਿਸ ਸਤਗੁਰ ਸੇਵਾ ਕਰ ਹਰ ਨਾਮ ਕਹਿਆ ਕਹਿੰਦੇ ਉਹ ਸਿੱਖ ਵੀ ਧੰਤਾ ਦੇ ਜੋਗ ਜਿਹੜਾ ਆਪਣੇ ਗੁਰੂ ਦੇ ਦਰ ਤੇ ਜਾ ਕੇ ਬਾਣੀ ਦੇ ਨਾਲ ਵੀ ਸਾਂਝ ਬਣਾਉਂਦਾ ਤੇ ਸਤਿਗੁਰੂ ਦੀ ਦੱਸੀ ਹੋਈ ਸੇਵਾ ਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਮਾ ਲੈਂਦਾ ਕਹਿੰਦੇ ਉਹ ਫਿਰ ਗੁਰੂ ਦਾ ਪਿਆਰਾ ਉਹ ਗੁਰਸਿੱਖ ਫਿਰ ਧੰਤਾ ਦੇ ਜੋਗ ਹੋ ਜਾਂਦਾ ਤੇ ਅੱਗੇ بڑا ਪਿਆਰਾ ਸਤਿਗੁਰੂ ਜੀ ਸਮਝਾਉਂਦੇ ਕਹਿੰਦੇ ਤਿਸ ਗੁਰਸਿੱਖ ਕੋ ਹਉ ਸਦਾ ਨਮਸ਼ਕਾਰੀ ਜੋ ਗੁਰ ਕੇ ਭਾਣੇ ਗੁਰ ਸਿੱਖ ਚੱਲਿਆ ਸਤਿਗੁਰੂ ਜੀ ਕਹਿੰਦੇ ਮੈਂ ਉਸ ਸਿੱਖ ਦੇ ਚਰਨਾਂ ਦੇ ਵਿੱਚ ਸਦਾ ਨਾਮ ਸ਼ਕਾਰ ਕਰਦਾ ਉਸ ਸਿੱਖ ਤੋਂ ਮੈਂ ਸਦਕੇ ਜਾਣਾ ਬਿਲੇਹਾਰੇ ਜਾਣਾ ਕਿਹੜੇ ਸਿੱਖ ਤੋਂ ਕਹਿੰਦੇ ਜੋ ਗੁਰ ਕੇ ਭਾਣੇ ਚੱਲ ਪਿਆ ਜਿਹੜਾ ਆਪਣੇ ਗੁਰੂ ਦੇ ਹੁਕਮਾਂ ਦੇ ਅਨੁਸਾਰ ਗੁਰੂ ਦੇ ਬਾਣੇ ਦੇ ਮੁਤਾਬਕ ਗੁਰੂ ਦੀ ਰਜਾ ਦੇ ਮੁਤਾਬਕ ਜੇਸ਼ ਮਨੋਖਣੇ ਆਪਣੀ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰ ਦਿੱਤਾ ਤੇ ਸਤਿਗੁਰੂ ਜੀ ਕਹਿੰਦੇ ਮੈਂ ਉਸੇ ਤੋਂ ਹੀ ਬਲ ਹਾਰ ਜਨ ਜਿਹੜਾ ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪਿਆਰ ਵਾਲੇ ਉਹ ਕਮਾਲ ਲੈਂਦਾ ਜੇ ਅਸੀਂ ਵੀ ਧਨਤਾ ਦੇ ਜੋਗ ਬਣਨਾ ਚਾਹੁੰਦੇ ਆ ਮਾਲਕ ਦੀਆਂ ਨਜ਼ਰਾਂ ਦੇ ਵਿੱਚ ਪਿਆਰ ਵਾਲੇ ਉਹ ਪ੍ਰਮਾਣ ਚੜਨਾ ਚਾਹੁੰਦੇ ਆ ਸਤਿਗੁਰੂ ਦੇ ਦਰ ਤੇ ਅਸੀਂ ਵੀ ਪ੍ਰਵਾਣ ਹੋਣਾ ਚਾਹੁੰਦੇ ਆ ਫਿਰ ਜਿਹੜੀਆਂ ਸਤਿਗੁਰੂ ਨੇ ਗੱਲਾਂ ਕਹੀਆਂ ਇਹਨਾਂ ਗੱਲਾਂ ਤੇ ਅਮਰ ਕਰਕੇ ਆਪਣੀ ਜ਼ਿੰਦਗੀ ਨੂੰ ਜੀਵੀਏ ਫਿਰ ਅਸੀਂ ਵੀ ਸਤਿਗੁਰੂ ਦੀਆਂ ਨਜ਼ਰਾਂ ਦੇ ਵਿੱਚ ਪ੍ਰਵਾਣ ਚੜ ਜਾਵਾਂਗੇ ਲਾਹਾ ਲੈਣਾ ਮਾਲਕ ਦੇ ਨਾਮ ਦਾ ਕਹਿੰਦੇ ਮੇਰੇ ਮਨ ਲੈ ਲਾਹਾ ਕਰ ਜਾਹੇ ਗੁਰਮਖ ਨਾਮ ਸਲਾਹੀ ਹੈ ਹਉ ਮੈਂ ਨਿਵਰੀ ਪਾਹੇ ਕਹਿੰਦੇ ਜਦੋਂ ਨਾਮ ਦੀ ਸਲਾਹ ਕਰੇਗਾ ਮਾਲਕ ਦੀ ਸਿਫਤ ਸਲਾਹ ਕਰੇਗਾ ਜੀਵਨ ਦੇ ਵਿੱਚੋਂ ਇਹ ਸਹੌਮੇ ਹੰਕਾਰ ਨੇ ਖਤਮ ਹੋ ਜਾਣਾ ਸਤਿਗੁਰੂ ਜੀ ਪਹਿਨੇ ਬੰਦੇ ਅੰਦਰ ਸਮਝਾਉਂਦੇ ਆ ਕਹਿੰਦੇ ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਏ ਥਾਂ ਥਾਂ ਦੇ ਵਿੱਚ ਬਾਣੀ ਨੇ ਪਿਆਰੇ ਉਹ ਮਨ ਨੂੰ ਹੀ ਸਮਝਾਇਆ ਕਿਉਂਕਿ ਮਾਨੀ ਆ ਸਾਡੀ ਸਰੀਰ ਰੂਪੀ ਗੱਡੀ ਦਾ ਡਰਾਈਵਰ ਜਿੱਦਾਂ ਜਿੱਦਾਂ ਮਨ ਦੇ ਵਿੱਚ ਵਿਚਾਰ ਆਉਂਦੀਆਂ ਸਾਡਾ ਸਰੀਰ ਵੀ ਉਦਾਂ ਦਾ ਹਰਕਤ ਕਰਦਾ ਮਨ ਦੇ ਵਿੱਚ ਵਿਚਾਰ ਆਈ ਅਸੀਂ ਗੁਰੂ ਦੇ ਦਰ ਤੇ ਜਾਣਾ ਸਾਡਾ ਸਰੀਰ ਤਿਆਰ ਹੋਇਆ ਪੈਰਾਂ ਦੇ ਨਾਲ ਚੱਲ ਕੇ ਅਸੀਂ ਗੁਰੂ ਦੇ ਦਰ ਤੇ ਆਈਆਂ ਮਨ ਦੇ ਵਿੱਚ ਪਹਿਲਾਂ ਫੁਰਨਾ ਆਉਂਦਾ ਵਿਚਾਰ ਆਉਂਦੀ ਆ ਸਰੀਰ ਸਾਨੂੰ ਲੈ ਕੇ ਆਉਂਦਾ ਸਤਿਗੁਰੂ ਜੀ ਕਹਿੰਦੇ ਪਿਆਰੇ ਆ ਮਨਾ ਮਿੱਤਰਾ ਆ ਤੈਨੂੰ ਜਿਹੜਾ ਵਾਰੀ ਮਿਲਿਆ ਜਿਹੜਾ ਜੀਵਨ ਮਿਲਿਆ ਮੌਕਾ ਮਿਲਿਆ ਇਹ ਮਾਲਕ ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਦਾ ਤੇ ਪਿਆਰੇ ਓ ਰਜਾਨੀ ਰਹਿ ਰਾਜ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਆਪਾਂ ਪੜ੍ਹਦੇ ਆ ਭਈ ਪ੍ਰਾਪਤ ਮਨੁਖ ਦੇ ਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਮਾਲਕ ਨੇ ਤੈਨੂੰ ਉਹ ਮੌਕਾ ਦਿੱਤਾ ਸਮਾਂ ਦਿੱਤਾ ਆ ਬਾਰੀ ਤੈਨੂੰ ਮਿਲੀ ਆ ਲੱਖਾਂ ਚਰਾਸੀ ਜੁਨੀਆਂ ਤੋਂ ਬਾਅਦ ਆ ਤੈਨੂੰ ਜੀਵਨ ਮਿਲਿਆ ਪਿਆਰੇ ਆ ਇਸ ਜੀਵਨ ਨੂੰ ਸੰਭਾਲ ਲਾ ਆ ਵੇਲਾ ਮਾਲਕ ਦੇ ਨਾਲ ਸਾਂਝ ਬਣਾਉਣ ਦਾ ਤਰੇ ਤੇ ਤਰਸ ਕੀਤਾ ਮਾਲਕ ਪਰਮਾਤਮਾ ਨੇ ਮਨੁੱਖਾ ਦੇਹੀ ਦੀ ਦਾਤ ਦਿੱਤੀ ਕਹਿੰਦੇ ਸੁਣ ਮੇਰੇ ਪਿਆਰੇ ਮਿੱਤਰਮਣਾਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਦਾ ਤੈਨੂੰ ਇਹ ਸਮਾਂ ਪ੍ਰਾਪਤ ਹੋਇਆ ਵੇਲਾ ਪ੍ਰਾਪਤ ਹੋਇਆ ਸੋਨਮਾਨ ਮਿੱਤਰੋ ਪਿਆਰਿਆਂ ਮਿਲ ਵੇਲਾ ਹੈ ਏ ਚਾਬ ਲੱਗ ਜੋ ਬਣ ਸਾਸ ਹੈ ਤਾਬ ਲੱਗ ਏ ਤਨ ਦੇ ਕਹਿੰਦੇ ਜਿੰਨਾ ਸਮਾਂ ਜ਼ਿੰਦਗੀ ਆ ਜਿੰਨਾ ਸਮਾਂ ਸਵਾਸ ਚੱਲਦੇ ਆ ਉਹਨਾ ਟਾਈਮ ਹੀ ਤੇਰੀ ਇਸ ਦੇਣੇ ਤੇਰਾ ਸਾਥ ਦੇਣਾ ਪਿਆਰੇ ਉਹ ਸਚਾਈ ਆ ਜਿੰਨਾ ਸਮਾਂ ਸਾਡੇ ਸਾਹ ਚੱਲਦੇ ਆ ਉਨਾ ਸਮਾਂ ਹੀ ਸਾਡੇ ਸਰੀਰ ਨੇ ਸਾਡਾ ਸਾਥ ਦੇਣਾ ਸਵਾਸ ਜਿੰਦਗੀ ਦੇ ਵਿੱਚੋਂ ਖਤਮ ਹੋਏ ਫਿਰ ਸਰੀਰ ਵੀ ਸਾਥ ਛੱਡ ਜਾਂਦਾ ਜਦ ਲੱਗ ਜੋਬਨ ਸਾਸ ਹੈ ਤਵ ਲੱਗ ਇਹ ਤਨ ਦੇ ਬਿਨ ਗੁਣ ਕਾਮਨਾ ਆਵਈ ਢੈ ਢੇਰੀ ਤਨ ਖੇ ਕਹਿੰਦੇ ਬਿਨਾ ਗੁਣਾ ਤੋਂ ਆ ਸਰੀਰ ਵੀ ਕਿਸੇ ਕੰਮ ਦਾ ਨਹੀਂ ਆ ਤੇ ਪਿਆਰ ਵਾਲੀ ਸਚਾਈ ਆ ਇੱਕ ਦਿਨ ਅਖੀਰ ਨੂੰ ਇਹ ਸਰੀਰ ਵੀ ਸ਼ਮਸ਼ਾਨਾਂ ਦੇ ਵਿੱਚ ਸੁਆਦੀ ਢੇਰੀ ਹੋ ਜਾਂਦਾ ਪਿਆਰਿਆ ਜੇ ਨਾਮ ਦੀ ਕਮਾਈ ਨਹੀਂ ਕੀਤੀ ਮਾਲਕ ਦੀ ਬੰਦਗੀ ਨਹੀਂ ਕੀਤੀ ਉਹਦੀ ਸਿਫਤ ਸਲਾਹ ਨਹੀਂ ਕੀਤੀ ਉਹਦੇ ਨਾਮ ਨੂੰ ਜਪਿਆ ਨਹੀਂ ਫਿਰ ਸਤਿਗੁਰੂ ਜੀ ਕਹਿੰਦੇ ਬਿਣ ਗੁਣ ਕਾਮਣਾ ਆਵਈ ਟੈ ਢੇਰੀ ਤਣਖੇ ਕਹਿੰਦੇ ਅੰਤ ਨੂੰ ਇਸ ਸਰੀਰ ਨੇ ਖੇ ਹੀ ਹੋਣਾ ਸਵਾਈ ਹੋਣਾ ਮਾਲਕ ਨੇ ਤੈਨੂੰ ਮੌਕਾ ਦਿੱਤਾ ਸ਼ਮਾ ਦਿੱਤਾ ਕਾਦੇ ਲਈ ਮੇਰੇ ਮਨ ਲੇ ਲਾਹ ਕਰ ਜਾਹੇ ਗਰਮਖ ਨਾਮ ਸਲਾਹੀ ਐ ਹਉ ਮੈਂ ਨਿਵਰੀ ਪਾਹੇ ਸਿਵਤ ਸਲਾ ਕਰਿਆ ਕਰ ਮਾਲਕ ਦੀ ਸੁਣ ਸੁਣ ਗੰਡਣ ਗੰਡੀ ਐ ਲਿਖ ਪੜ 부ਜੈ ਪਾਰ ਤ੍ਰਿਸ਼ਨਾ ਅਹਨ ਸੈ ਅਗਲੀ ਹਉ ਮੈਂ ਰੋਗ ਵਿਕਾਰ ਓ ਬੇਪਰਵਾਹ ਅਤੋਲ ਵਾ ਗੁਰਮਤ ਕੀਮਤ ਸਾਰ ਕਹਿੰਦੇ ਪਿਆਰਿਆ ਉਸ ਮਾਲਕ ਨੂੰ ਤੇਰੀ ਇਸ ਗਿਆਨ ਦਾ ਇਸ ਵਿਦਵਤਾ ਦਾ ਇੰਨਾ ਮਾਤਰ ਵੀ ਫਰਕ ਨਹੀਂ ਪੈਂਦਾ ਕਹਿੰਦੇ ਸੁਣ ਸੁਣ ਗੰਡਣ ਗੰਢੀ ਐ ਲਿਖ ਪੜ 부ਝੇ ਭਾਰ ਕਹਿੰਦੇ ਸੁਣ ਸੁਣ ਕੇ ਪੜ ਕੇ ਲਿਖ ਕੇ ਤੂੰ ਭਾਰ ਇਕੱਠਾ ਕਰ ਲਿਆ ਹਉਮੈ ਕ੍ਰਿਸ਼ਨਾ ਜਿਹੜੀ ਆ ਹਉਮੈ ਦਾ ਰੋਗ ਤੈਨੂੰ ਲੱਗ ਗਿਆ ਵੀ ਮੈਂ ਬੜਾ ਵੱਡਾ ਮੈਨੂੰ ਬੜਾ ਕੁਝ ਆਉਂਦਾ ਮੈਂ ਬੜਾ ਸਿਆਣਾ ਮੈਂ ਬੜਾ ਸਮਝਦਾਰ ਕਹਿੰਦੇ ਇਦਾਂ ਕਰਕੇ ਤੂੰ ਆਪਣੇ ਜੀਵਨ ਦੇ ਵਿੱਚ ਹਉਮੈ ਦਾ ਰੋਗ ਲਾ ਲਿਆ ਹੰਕਾਰ ਦਾ ਰੋਗ ਲਾ ਲਿਆ ਪਰ ਪਿਆਰੇ ਇੱਕ ਗੱਲ ਚੇਤੇ ਰੱਖੀ ਉਹ ਬੇਪਰਵਾਹ ਤੋਲਵਾ ਗੁਰਮਤ ਕੀਮਤ ਸਾਰੋ ਅਕਾਲ ਪੁਰਖ ਪਰਮਾਤਮਾ ਤਾਂ ਬੇਪਰਵਾਹ ਜਿਹਨੂੰ ਕਿਸੇ ਦੀ ਮੁਹਤਾਜੀ ਨਹੀਂ ਆ ਉਹ ਅਕਾਲ ਪੁਰਖ ਪਰਮਾਤਮਾ ਤਾਂ ਮਿਲਦਾ ਜਦੋਂ ਸੀ ਗੁਰਮਤ ਦੇ ਦੱਸੇ ਹੋਏ ਰਾਹ ਤੇ ਚੱਲਦੇ ਆਂ ਸਤਿਗੁਰੂ ਜੀ ਕਹਿੰਦੇ ਪਿਆਰਿਆ ਜੇ ਜ਼ਿੰਦਗੀ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਸਾਝ ਬਣਾਉਣੀ ਆ ਤਾਂ ਆਪਣੇ ਹਉਮੈ ਹੰਕਾਰ ਦੇ ਰੋਗ ਨੂੰ ਛੱਡਣਾ ਪਏਗਾ ਉਹ ਅਕਾਲ ਪੁਰਖ ਪਰਮਾਤਮਾ ਤਾਂ ਬੇਪਰਵਾਹ ਜਿਨੂੰ ਕਿਸੇ ਦੀ ਮੁਤਾਜੀ ਨਹੀਂ ਆ ਉਸ ਅਕਾਲ ਪੁਰਖ ਪਰਮਾਤਮਾ ਨੂੰ ਤੇਰੀ ਇਸ ਗਿਆਨ ਦਾ ਕੋਈ ਵੀ ਫਰਕ ਨਹੀਂ ਆ ਰਤਾ ਮਾਤਰ ਵੀ ਫਰਕ ਨਹੀਂ ਪੈਂਦਾ ਉਸ ਮਾਲਕ ਨੇ ਤੇਰਾ ਪਿਆਰ ਵੇਖਣਾ ਉਸ ਮਾਲਕ ਨੇ ਤੇਰਾ ਜੀਵਨ ਵੇਖਣਾ ਤੇਰੇ ਜੀਵਨ ਦੀ ਕਮਾਈ ਵੇਖਣੀ ਆ ਸਤਿਗੁਰੂ ਜੀ ਸਮਝਾਉਂਦੇ ਆ ਕਹਿੰਦੇ ਲੱਖ ਸਿਆਣ ਪਾ ਜੇ ਕਰੀ ਲੱਖ ਸੋ ਪ੍ਰੀਤ ਮਲਾਪ ਬਿਨ ਸੰਗਤ ਸਾਧਨਾ ਧਰਾਪੀ ਐ ਬਿਨ ਨਾਵੈ ਦੁਖ ਸੰਤਾਪ ਹਰ ਜਪ ਜੀ ਅਰੇ ਛੁਟੀ ਐ ਗੁਰਮਖ ਚੀਨੇ ਆਪ ਕਹਿੰਦੇ ਲੱਖ ਸਿਆਣਪਾਂ ਜੇ ਕਰੀ ਕਹਿੰਦੇ ਜੇ ਤੂੰ ਆਪਣੀਆਂ ਲੱਖਾਂ ਚਤਰਾਈਆਂ ਸਿਆਣਪਾਂ ਦੇ ਨਾਲ ਮਲਾਪ ਹਾਸਲ ਕਰਨ ਦੇ ਯਤਨ ਕਰਦਾ ਪਿਆਰਿਆਂ ਇਦਾਂ ਨਹੀਂ ਹੋਣਾ ਲੱਖ ਸਿਉ ਪ੍ਰੀਤ ਮਲਾਪ ਬਿਨ ਸੰਗਤ ਸਾਧਨਾ ਧਰਾਪੀ ਐ ਪਰ ਇੱਕ ਗੱਲ ਚੇਤੇ ਰੱਖੀ ਬਿਨਾ ਗੁਰੂ ਦੀ ਸੰਗਤ ਤੋਂ ਬਿਨਾ ਮਾਲਕ ਦੀ ਸੰਗਤ ਮਾਣਿਆ ਤੇਰੇ ਜੀਵਨ ਦੇ ਵਿੱਚੋਂ ਮਾਲਕ ਦਾ ਵਾਸਾ ਨਹੀਂ ਹੋ ਸਕਦਾ ਬਿਨ ਨਾਵੇ ਦੂਖ ਸੰਤਾਪ ਨਾਮ ਤੋਂ ਟੁੱਟ ਕੇ ਜ਼ਿੰਦਗੀ ਦੇ ਵਿੱਚ ਦੁੱਖ ਹੀ ਸਹਾਰੇਗਾ ਸੰਤਾਪ ਹੀ ਤੈਨੂੰ ਜ਼ਿੰਦਗੀ ਦੇ ਵਿੱਚ ਪਿਆਰੇ ਆ ਭੋਗਣੇ ਪੈਣੇ ਆ ਜੇ ਮਾਲਕ ਦੀ ਹੋਂਦ ਨੂੰ ਮਹਿਸੂਸ ਨਹੀਂ ਕੀਤਾ ਮਾਲਕ ਦੇ ਅਹਿਸਾਸ ਨੂੰ ਜਾਣਿਆ ਨਹੀਂ ਕਹਿੰਦੇ ਫਿਰ ਛੁੱਟ ਕਿਵੇਂ ਸਕਦਾ ਬੰਦਨਾ ਤੋਂ ਆਜ਼ਾਦੀ ਕਿਵੇਂ ਹੋ ਸਕਦੀ ਆ ਹਰ ਜਪ ਜੀਅਰੇ ਛੁਟੀ ਐ ਗੁਰਮਖੀ ਚੀਨੇ ਆਪ ਕਹਿੰਦੇ ਪ੍ਰਮਾਤਮਾ ਦੇ ਯਾਪ ਨੂੰ ਜਪਿਆ ਕਰ ਉਸ ਅਕਾਲ ਪੁਰਖ ਪ੍ਰਮਾਤਮਾ ਦਾ ਜਾਪ ਕਰਿਆ ਕਰ ਗੁਰਮਖੀ ਚੀਨੇ ਆਪ ਤੇ ਜਿਹੜਾ ਗੁਰਮਖ ਹੁੰਦਾ ਉਹ ਆਪਣੇ ਆਪ ਨੂੰ ਕੜਚੋਲਦਾ ਆਪਣੇ ਆਪ ਦੀ ਪਛਾਣ ਕਰਦਾ ਅੱਗੇ ਬੜਾ ਪਿਆਰਾ ਸਮਝਾਇਆ ਕਹਿੰਦੇ ਤਨ ਮਨ ਗੁਰ ਪਹਿ ਵੇਚਿਆ ਮਨ ਦੀਆਂ ਸਿਰ ਨਾਲ ਤੇਰ ਭਵਣ ਖੋਜ ਟੰਡੋਲੇ ਆ ਗਰਮਖ ਖੋਜ ਨਿਹਾਲ ਸਤ ਗੁਰ ਮੇਲ ਮਲਾਇਆ ਨਾਨਕ ਸੋ ਪ੍ਰਭ ਨਾਲ ਅਖੀਰਲੀਆ ਪੰਗਤੀਆਂ ਦੇ ਵਿੱਚ ਸਹਬ ਜੀ ਕਿਰਪਾ ਕਰਦੇ ਕਹਿੰਦੇ ਜਿਨ੍ਹਾਂ ਨੇ ਆਪਣਾ ਤਨ ਮਨ ਗੁਰ ਪਹਿ ਵੇਚਿਆ ਮੰਨ ਦੀਆ ਸ਼ਰਨਾਲ ਜਿਨ੍ਹਾਂ ਨੇ ਆਪਣਾ ਤਨ ਵੀ ਗੁਰੂ ਦੇ ਅੱਗੇ ਸਮਰਪਿਤ ਕਰ ਦਿੱਤਾ ਧਨ ਵੀ ਗੁਰੂ ਦੇ ਅੱਗੇ ਭੇਟ ਕਰ ਦਿੱਤਾ ਤੇ ਆਪਣਾ ਮਨ ਵੀ ਗੁਰੂ ਦੇ ਅੱਗੇ ਭੇਟ ਕਰ ਦਿੱਤਾ ਤੇ ਕਹਿ ਦਿੱਤਾ ਸਤਿਗੁਰੂ ਜੀ ਮੈਂ ਆਪਣਾ ਮਨ ਤੁਹਾਡੇ ਚਰਨਾਂ ਦੇ ਵਿੱਚ ਰੱਖਣ ਲੱਗਿਆ ਮੈਨੂੰ ਇਸ ਮਨ ਦੇ ਰਾਹੀਂ ਆਪਣੀ ਮੱਤ ਦੇ ਕੇ ਨਵਾਜੋ ਤੇ ਪਿਆਰ ਵਾਲਿਓ ਫਿਰ ਜਿਨ੍ਹਾਂ ਨੇ ਆਪਣਾ ਸਭ ਕੁਝ ਵੇਚ ਦਿੱਤਾ ਉਹ ਗੁਰੂ ਦੀਆਂ ਨਜ਼ਰਾਂ ਦੇ ਵਿੱਚ ਪ੍ਰਵਾਨ ਚੜ ਗਏ ਕੱਲ 5 ਫਰਵਰੀ ਆਉਣ ਵਾਲਾ ਪਿਆਰ ਵਾਲਿਓ 5 ਫਰਵਰੀ ਉਹਦਾ ਉਹ ਦਿਨ ਜਦੋਂ ਸਾਡੀ ਕੌਮ ਦਾ ਅੱਧਾ ਹਿੱਸਾ ਕੋਪਰਹੀੜਾ ਦੇ ਸਥਾਨ ਤੇ ਅਹਿਮਦ ਸ਼ਾਹ ਅਬਦਾਲੀ ਦੇ ਵੱਲੋਂ ਖਤਮ ਕਰ ਦਿੱਤਾ ਗਿਆ 5 ਫਰਵਰੀ ਨੂੰ ਵੱਡਾ ਕੱਲੂਕਾਰਾ ਵਾਪਰਦਾ ਜਿਹੜਾ ਮਲੇਰ ਕੋਟਲਾ ਦੇ ਲਾਗੇ ਕੋਪਰਹੀੜਾ ਦੇ ਸਥਾਨ ਤੇ ਵਾਪਰਦਾ ਪਿਆਰ ਵਾਲੇ ਉਹ ਤਿੰਨ ਕੱਲੂਕਾਰ ਹੀ ਹੋਏ ਆ ਇੱਕ ਕੱਲੂਕਾਰਾ 1746 ਦੇ ਵਿੱਚ ਜਿਹਨੂੰ ਆਪਾਂ ਛੋਟਾ ਕੱਲੂਕਾਰਾ ਕਹਿੰਦੇ ਆ ਦੂਜਾ ਕੱਲੂਕਾਰਾ ਵਾਪਰੇਆ 5 ਫਰਵਰੀ 1762 ਵਿੱਚ ਕੋਪਰਹੀੜਾ ਦੇ ਸਥਾਨ ਤੇ ਜਿੱਥੇ ਲਗਭਗ ਸਾਡੀ ਅੱਧੀ ਕੌਮ 30000 ਤੋਂ ਲੈ ਕੇ 35000 ਤੱਕ ਅਹਿਮਦ ਸ਼ਾਹ ਅਬਦਾਲੀ ਦੇ ਵੱਲੋਂ ਸ਼ਹੀਦ ਕਰ ਦਿੱਤੀ ਗਈ ਤੀਜਾ ਕੱਲੂਕਾਰਾ ਆਪਾਂ ਉਹ ਪਤਾ 84 ਦਾ ਕੱਲੂਕਾਰਾ ਜਿਹਨੂੰ ਆਪਾਂ ਕਹਿੰਦੇ ਆ 5 ਫਰਵਰੀ 1762 ਕੱਲ ਵਾਲੇ ਦਿਨ ਅਹਿਮਦ ਸ਼ਾਹ ਅਬਦਾਲੀ ਨੇ ਕਿਉਂਕਿ ਪਿਆਰ ਵਾਲੀ ਉਹ ਜਿਹੜੀ ਸਿੱਖ ਕੌਮ ਇਸ ਸਿੱਖ ਕੌਮ ਨੂੰ ਮਾਰਨ ਦੇ ਖਤਮ ਕਰਨ ਦੇ ਕਈਆਂ ਨੇ ਬੜੇ ਤਰੀਕੇ ਅਪਣਾਏ ਆ ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਦੇ ਉੱਤੇ 11 ਹਮਲੇ ਕੀਤੇ ਤੇ ਜਦੋਂ ਉਹ ਪੰਜਵਾਂ ਹਮਲਾ ਇਸ ਧਰਤੀ ਤੇ ਕਰਦਾ ਪਾਣੀਪਤ ਦੀ ਲੜਾਈ ਹੁੰਦੀ ਆ ਤੇ ਉਹਦੀ ਲੜਾਈ ਉਸ ਵਕਤ ਮਰਾਠਿਆਂ ਦੇ ਨਾਲ ਹੁੰਦੀ ਆ ਮਰਾਠਿਆਂ ਦੇ ਨਾਲ ਹੁੰਦੀ ਆ ਤੇ ਉਸ ਵਕਤ ਉਹ ਮਰਾਠਿਆਂ ਦੀ ਮਰਾਠਿਆਂ ਦੀ ਕੌਮ ਨੂੰ ਖਤਮ ਕਰ ਦਿੰਦਾ ਤੇ ਪਿਆਰ ਵਾਲੇ ਉਹ ਜਦੋਂ ਹਮਲਾ ਕਰਕੇ ਜਾਣ ਲੱਗਦਾ ਉਹਨੇ ਇੱਕ ਗੱਲ ਕਹੀ ਸੀ ਕਹਿੰਦੇ ਮਰਹਟਿਓ ਮਰਾਠਿਓ ਮੈਂ ਤੁਹਾਡੀ ਕੌਮ ਦਾ ਇੰਨਾ ਨੁਕਸਾਨ ਕਰ ਚੁੱਕਿਆ ਮੈਂ ਤੁਹਾਡੀ ਕੌਮ ਦਾ ਇੰਨਾ ਖਾਤਮਾ ਕਰ ਦਿੱਤਾ ਵੀ ਤੁਹਾਡੀ ਆਉਣ ਵਾਲੀ ਪੀੜ੍ਹੀ ਦੇ ਵਿੱਚ ਤੁਹਾਡੇ ਜਿਹੜੇ ਪੁੱਤਰ ਹੀ ਆਉਣਗੇ ਉਹ ਵੀ ਮੇਰੇ ਬਰਾਬਰ ਖੜ ਨਹੀਂ ਸਕਣਗੇ ਤੇ ਉਸ ਵਕਤ ਜਦੋਂ ਅਮਦ ਸ਼ਾ ਅਬਦਾਲੀ ਪਾਣੀਪਤ ਦੀ ਲੜਾਈ ਦੇ ਵਿੱਚ ਮਰਹਟਿਆਂ ਦੀ ਕੌਮ ਦਾ ਨੁਕਸਾਨ ਕਰਦਾ ਹੌਲੀ ਹੌਲੀ ਉਹਨੇ ਪੰਜਾਬ ਦੀ ਧਰਤੀ ਦੇ ਵੱਲ ਆਪਣੇ ਪੈਰ ਪਸਾਰੇ ਇੱਥੋਂ ਜਾਂਦਾ ਬੜਾ ਕੀਮਤੀ ਸਮਾਨ ਲੁੱਟ ਕੇ ਲੈ ਕੇ ਜਾਂਦਾ ਤੇ ਪਿਆਰ ਵਾਲਿਓ ਕੀਮਤੀ ਸਮਾਨ ਦੇ ਨਾਲ ਮਤਾਮਾ ਬੀਬੀਆਂ ਦੇ ਵੀ ਗੱਡੇ ਭਰ ਕੇ ਉਹਨੇ ਲਿਜਾਣੇ ਸ਼ੁਰੂ ਕਰ ਦਿੱਤੇ ਇਹ ਸਿੱਖ ਕੌਮੀਆਂ ਪਿਆਰ ਵਾਲਿਓ ਜਿਹਦਾ ਮਜ਼ਾਕ ਵੀ ਬਣਾਇਆ ਜਾਂਦਾ ਕਈ ਵਾਰ ਕਿਹਾ ਜਾਂਦਾ ਹੈ ਵੀ ਸਿੱਖਾਂ ਦੇ 12 ਵਜੇ ਪਿਆਰ ਵਾਲਿਓ ਸਾਡੇ ਲਈ ਮਾਣ ਵਾਲੀ ਗੱਲ ਅੱਧੀ ਅੱਧੀ ਰਾਤ ਨੂੰ ਜਾ ਕੇ ਗੁਰੂ ਦੇ ਪਿਆਰੇ ਸਿੱਖਾਂ ਨੇ ਉਸ ਵਕਤ ਜਿਹੜੀਆਂ ਬੀਬੀਆਂ ਭੈਣਾਂ ਨੂੰ ਗੱਡਿਆਂ ਦੇ ਵਿੱਚ ਲੱਦ ਕੇ ਅਬਦਾਲੀ ਦੇ ਵੱਲੋਂ ਲਜਾਇਆ ਜਾਂਦਾ ਸੀ ਗੁਰੂ ਕੇ ਪਿਆਰੇ ਸਿੱਖ ਅੱਧੀ ਰਾਤ ਨੂੰ ਉਹ ਬੀਬੀਆਂ ਨੂੰ ਛਡਾ ਕੇ ਉਹਨਾਂ ਦੇ ਘਰੋਂ ਕਰੀ ਪਹੁੰਚਾਉਂਦੇ ਸੀ ਅਹਿਮਦ ਸ਼ਾਹ ਅਬਦਾਲੀ ਜਦੋਂ ਹਮਲਾ ਕਰਦਾ ਤੇ ਪਿਆਰ ਵਾਲਿਓ ਸਿੱਖ ਕੌਮ ਦੇ ਵਿੱਚ ਕਈ ਗਦਾਰ ਵੀ ਹੁੰਦੇ ਆ ਜਿਹੜੇ ਖਾਂਦੇ ਵੀ ਗੁਰੂ ਘਰ ਦਾ ਤੇ ਗੁਰੂ ਘਰ ਦਾ ਖਾ ਕੇ ਵੀ ਨਮਕ ਹਰਾਮ ਕਰਦੇ ਆ ਇਹ ਗੁਰੂ ਕੇ ਪਿਆਰੇ ਸਿੱਖਾਂ ਨੇ ਵਿਸਾਖੀ ਵਾਲੇ ਦਿਨ ਸ਼੍ਰੀ ਅਮਰਸਰ ਸਾਹਿਬ ਦੀ ਧਰਤੀ ਤੇ ਖਾਲਸੇ ਦਾ ਇਕੱਠ ਕੀਤਾ ਤੇ ਉਸ ਇਕੱਠ ਦੇ ਵਿੱਚ ਖਾਲਸੇ ਨੇ ਇੱਕ ਮਤਾ ਪਾਇਆ ਵੀ ਜਿਹੜੇ ਗੁਰੂ ਘਰ ਦੇ ਗਦਾਰ ਆ ਜਾ ਕੇ ਮੁਖਬਰੀਆਂ ਕਰਦੇ ਆ ਸੂਹਾਂ ਦਿੰਦੇ ਆ ਉਹਨਾਂ ਨੂੰ ਪਹਿਨਾ ਸੋਧਿਆ ਜਾਵੇ ਤੇ ਪਿਆਰ ਵਾਲਿਓ ਉਦੋਂ ਪ੍ਰਮੁੱਖ ਸੀ ਹਰ ਭਗਤ ਨਰਨਜਣੀ ਆ ਜਿਹੜਾ ਝੰਡਿਆਲੇ ਦਾ ਰਹਿਣ ਵਾਲਾ ਅੰਮ੍ਰਿਤਸਰ ਦੇ ਲਾਗੇ ਜਿਹੜਾ ਇੱਕ ਝੰਡਿਆਲਾ ਪਿੰਡਾ ਦੋ ਝੰਡਿਆਲੇ ਆ ਪਿਆਰ ਵਾਲਿਓ ਇਹ ਹਰ ਭਗਤ ਨਰਨਜਣੀਆਂ ਝੰਡਿਆਲੇ ਦਾ ਰਹਿਣ ਵਾਲਾ ਸੀ ਜੱਸਾ ਸਿੰਘ ਆਲੂ ਵਾਲੀਆ ਦੀ ਅਗਵਾਈ ਦੇ ਵਿੱਚ ਕਈ ਸਿੱਖ ਜਥੇ ਸਮੇਤ ਅੰਮ੍ਰਿਤਸਰ ਸਾਹਿਬ ਨੂੰ ਘੇਰਾ ਪਾਉਂਦੇ ਆ ਤੇ ਉਸ ਵਕਤ ਹਰ ਭਗਤ ਨਰਨਜਣੀਆਂ ਦੇ ਨਾਲ ਵੀ ਉਹਦੀ ਵੀ ਫੌਜ ਦੀ ਜਿਹੜੀ ਆਪਣੀ ਟੁਕੜੀ ਬਣਾਈ ਹੋਈ ਆਣੇ ਵੀ ਉਧਰੋਂ ਇਹਨਾਂ ਦੇ ਉੱਤੇ ਹਮਲਾ ਕੀਤਾ ਕਿੰਨਾ ਸਮਾਂ ਘੇਰਾ ਇਹਨਾਂ ਦਾ ਪਿਆ ਰਿਹਾ ਅਖੀਰ ਦੇ ਵਿੱਚ ਜਾ ਕੇ ਜਦੋਂ ਇਹ ਹਰ ਭਗਤ ਨਰਨਜਣੀ ਆਪਣੇ ਘਰੋਂ ਨਿਕਲੇ ਤੇ ਸਿੱਖਾਂ ਨੇ ਵੀ ਘੇਰਾ ਪਾਈ ਰੱਖਿਆ ਇਹਨੇ ਗੋਪਤ ਤੌਰ ਤੇ ਆਪਣਾ ਦੂਤ ਭੇਜ ਕੇ ਅਹਿਮਦ ਸ਼ਾਹ ਅਬਦਾਲੀ ਨੂੰ ਸੁਨੇਹਾ ਭੇਜ ਦਿੱਤਾ ਕਹਿੰਦੇ ਜੇ ਤੂੰ ਸਿੱਖਾਂ ਦਾ ਖਾਤਮਾ ਕਰਨਾ ਚਾਹਣਾ ਜੇ ਤੂੰ ਸਿੱਖਾਂ ਦੀ ਕੌਮ ਨੂੰ ਮਟਾਉਣਾ ਚਾਹਣਾ ਤਾਂ ਸੀ ਤੈਨੂੰ ਇੱਕ ਸੁਨੇਹਾ ਦਿੰਨੇ ਆਂ ਵੀ ਉਸ ਧਰਤੀ ਤੇ ਆ ਜਾ ਉਸ ਵਕਤ ਪਿਆਰ ਵਾਲਿਓ ਸਾਰੇ ਹੀ ਸਿੱਖ ਕੋਪਰਹੀੜਾ ਦੇ ਸਥਾਨ ਤੇ ਇਕੱਠੇ ਹੋਏ ਹੋਏ ਆ ਜਿਨ੍ਹਾਂ ਦੇ ਵਿੱਚ ਬੱਚੇ ਵੀ ਆ ਜਿਨ੍ਹਾਂ ਦੇ ਵਿੱਚ ਬਜ਼ੁਰਗ ਵੀ ਆ ਜਿਨ੍ਹਾਂ ਦੇ ਵਿੱਚ ਬੀਬੀਆਂ ਵੀ ਆ ਤੇ ਸਾਰੇ ਸਿੱਖ ਇਕੱਠੇ ਹੋ ਕੇ ਜਥਿਆਂ ਦੀ ਵੰਡ ਕਰਦੇ ਆ ਵੀ ਜਦੋਂ ਅਹਿਮਦ ਸ਼ਾਹ ਅਬਦਾਲੀ ਆਏਗਾ ਕਿਵੇਂ ਆਪਾਂ ਜਥਿਆਂ ਦੇ ਨਾਲ ਬਣਾ ਕੇ ਉਸ ਅਹਿਮਦ ਸ਼ਾਹ ਅਬਦਾਲੀ ਦਾ ਮੁਕਾਬਲਾ ਕਰਨਾ ਪਰ ਉਦੋਂ ਜਦੋਂ ਅਹਿਮਦ ਸ਼ਾਹ ਅਬਦਾਲੀ ਨੂੰ ਖਬਰ ਮਿਲਦੀ ਆ ਕਿ ਸਿੱਖ ਸਾਰੇ ਉਸ ਧਰਤੀ ਤੇ ਇਕੱਠੇ ਹੋਇਆ ਤੇ ਪਿਆਰ ਵਾਲੇ ਇਤਿਹਾਸ ਦੱਸਦਾ ਦੋ ਦਿਨਾਂ ਦੇ ਵਿੱਚ ਇੰਨੀ ਕਾਲੀ ਦੇ ਨਾਲ ਅਹਿਮਦ ਸ਼ਾਹ ਅਬਦਾਲੀ ਉਧਰੋਂ ਇਸ ਭਾਰਤ ਦੀ ਧਰਤੀ ਤੇ ਪਹੁੰਚ ਜਾਂਦਾ ਇਧਰੋਂ ਸਿਖਾਣੇ ਬਿਉਤਬੰਦੀ ਕੀਤੀ ਆ ਸਭ ਤੋਂ ਪਹਿਲਾਂ ਜਿਹੜੇ ਜਵਾਨ ਸੇਖਣੇ ਜਿਨ੍ਹਾਂ ਦੇ ਕੋਲ ਹਥਿਆਰ ਆ ਉਹਨਾਂ ਨੂੰ ਲਾਇਆ ਗਿਆ ਦੂਜਾ ਪੜਾ ਆਇਆ ਉਹਨਾਂ ਦੇ ਵਿੱਚ ਅਧਖੜ ਉਮਰ ਦੇ ਸਿਖਾਂ ਨੂੰ ਇਕੱਠਿਆਂ ਕੀਤਾ ਗਿਆ ਤੀਜਾ ਪੜਾ ਆਇਆ ਜਿਨ੍ਹਾਂ ਦੇ ਵਿੱਚ ਬੀਬੀਆਂ ਤੇ ਬਜ਼ੁਰਗਾਂ ਨੂੰ ਬੱਚਿਆਂ ਨੂੰ ਰੱਖਿਆ ਗਿਆ ਇੱਕ ਕਿਲੇ ਵਾਂਗੂ ਸਾਰੀ ਬਿਉਤਬੰਦੀ ਘੜ ਲਈ ਵੀ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕਰਨਾ ਅਸੀਂ ਕਿੱਦਾਂ ਉਸ ਹਮਲੇ ਦਾ ਜਵਾਬ ਦੇਣਾ ਤੇ ਪਿਆਰ ਵਾਲੇ ਇਤਿਹਾਸ ਦੱਸਦਾ ਅਸੀਂ ਇਤਿਹਾਸ ਨੂੰ ਵੀ ਪੜ੍ਹਿਆ ਕਰੀਏ ਪਿਆਰ ਵਾਲਿਓ ਸਾਨੂੰ ਉਸ ਇਤਿਹਾਸ ਤੋਂ ਪ੍ਰੇਰਣਾ ਮਿਲਦੀ ਆ ਚੜ੍ਹਦੀ ਕਲਾ ਵਾਲਾ ਜੀਵਨ ਜਿਉਣ ਦੀ ਸਿੱਖਿਆ ਮਿਲਦੀ ਆ ਇਤਿਹਾਸ ਦੱਸਦਾ ਲਗਭਗ 40 ਮੀਲ ਤੱਕ ਗੁਰੂ ਕੇ ਪਿਆਰੇ ਸਿੱਖ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਦਾ ਟੱਕਰਾ ਕਰਦੇ ਰਹੇ ਤੇ ਉਸ ਵਕਤ 15 ਘੰਟੇ ਅਹਿਮਦ ਸ਼ਾਹ ਅਬਦਾਲੀ ਦੇ ਵਾਂਗੂ ਇਸ جنگ ਨੂੰ ਲੜਿਆ ਜਾਂਦਾ ਤੇ ਪਿਆਰ ਵਾਲਿਓ ਸੋਚ ਕੇ ਵੇਖੀਏ ਜੇ ਉਸ ਵਕਤ ਸਿੱਖਾਂ ਦੀ ਗਿਣਤੀ 60 ਹਜ਼ਾਰ ਦੇ ਕਰੀਬ ਆ ਸਾਰੀ ਕੌਮ 60 ਹਜ਼ਾਰ ਦੇ ਕਰੀਬ ਆ ਤੇ ਪਿਆਰ ਵਾਲਿਓ ਉਸ 5 ਫਰਵਰੀ 1762 ਕੱਲ ਵਾਲੇ ਦਿਨ ਜਿਹੜਾ ਕੱਲੂਕਾਰਾ ਵਾਪਰਿਆ ਉਸ ਕੱਲੂਕਾਰੇ ਦੇ ਵਿੱਚ ਲਗਭਗ 35000 ਤੋਂ ਲੈ ਕੇ 40000 ਤੱਕ ਗੁਰੂ ਕੇ ਸਿੱਖ ਜਿਨ੍ਹਾਂ ਦੇ ਵਿੱਚ ਬਜ਼ੁਰਗਣੇ ਬੀਬੀਆਂ ਨੇ ਬੱਚੇ ਆ ਉਹ ਸ਼ਹਾਦਤ ਦਾ ਜਾਂ ਪੀ ਜਾਂਦੇ ਆ ਤੇ ਪਿਆਰ ਵਾਲਿਓ ਜੱਸਾ ਸਿੰਘਾਲੂ ਵਾਲਿਆ ਨੇ ਇੱਕ ਗੱਲ ਕਹੀ ਸੀ ਕਹਿੰਦੇ ਪਿਆਰਿਓ ਲੜ ਲੜ ਕੇ ਤੁਰਨਾ ਤੇ ਤੁਰ ਤੁਰ ਕੇ ਲੜਨਾ 40 ਮੀਲ ਤੱਕ ਜਿੱਧਰ ਵੀ ਨਿਗਾਹ ਜਾਂਦੀ ਆ ਸਿੱਖਾਂ ਦੀਆਂ ਲਾਸ਼ਾਂ ਸਿੱਖਾਂ ਦੀਆਂ ਲੋਥਾਂ ਇਦਾਂ ਹੀ ਜ਼ਮੀਨ ਦੇ ਉੱਤੇ ਪਈਆਂ ਹੋਈਆਂ ਤੇ ਪਿਆਰ ਵਾਲਿਓ ਕਿੱਡੀ ਚੜ੍ਹਦੀ ਕਲਾ ਦਾ ਸੰਦੇਸ਼ ਸਾਨੂੰ ਉਸ ਵਕਤ ਮਿਲਦਾ ਕਹਿੰਦੇ ਜਦੋਂ ਗੁਰੂ ਕੇ ਪਿਆਰੇ ਸਿੱਖ ਲੜਦੇ ਆ ਲੜਦੇ ਆ ਜਾ ਰਹੀ ਆ ਸ਼ਹਾਦਤਾਂ ਦਾ ਜਾਨ ਪੀਂਦੇ ਜਾ ਰਹੀ ਆ ਇੱਕ ਟਾਬ ਤੇ ਪਹੁੰਚੇ ਆ ਜਿੱਥੇ ਪਾਣੀ ਦਾ ਪ੍ਰਬੰਧ ਸੀ ਇੱਥੇ ਅਹਿਮਦ ਸ਼ਾਹ ਅਬਦਾਲੀ ਨੇ ਉਹਦੀਆਂ ਫੌਜਾਂ ਨੇ ਪਾਣੀ ਪੀਣ ਦੇ ਲਈ ਰੁਕੇ ਤੇ ਦੂਜੇ ਪਾਸੇ ਜਿਹੜੇ ਗੁਰੂ ਕੇ ਸਿੱਖ ਜਿਹੜੇ ਬਚ ਗਏ ਸੀ ਜਿਨ੍ਹਾਂ ਦੇ ਵਿੱਚ ਬੀਬੀਆਂ ਬਜ਼ੁਰਗ ਬੱਚੇ ਸੀ ਉਹ ਵੀ ਨਿਕੜ ਕੇ ਪ੍ਰਾਣੂ ਹੋ ਗਏ ਤੇ ਪਿਆਰ ਵਾਲਿਓ ਜਿੱਥੇ ਕਿਤੇ ਵੀ ਗੁਰੂ ਕੇ ਪਿਆਰੇ ਸਿੱਖਾਂ ਨੂੰ ਥਾਂ ਮਿਲਿਆ ਸ਼ਾਮ ਦਾ ਵਕਤ ਹੋਇਆ ਉਸ ਵਕਤ ਗੁਰੂ ਕੇ ਪਿਆਰੇ ਸਿੱਖਾਂ ਨੇ ਰਹਿਰਾ ਸਾਹਿਬ ਜੀ ਦਾ ਪਾਠ ਕੀਤਾ ਕਿੱਡੀ ਵੱਡੀ ਦ੍ਰਿੜਤਾ ਆਪਣੇ ਗੁਰੂ ਦੇ ਪ੍ਰਤੀ ਅੱਖਾਂ ਦੇ ਸਾਹਮਣੇ ਆਪਣੇ ਨਾਲ ਦੇ ਸਾਥੀਆਂ ਨੂੰ ਜਿਨ੍ਹਾਂ ਦੇ ਵਿੱਚ ਪਰਿਵਾਰ ਦੇ ਮੈਂਬਰ ਵੀ ਆ ਅਹਿਮਦ ਸ਼ਾਹ ਅਬਦਾਲੀ ਦੇ ਵੱਲੋਂ ਸ਼ਹੀਦ ਕੀਤੇ ਗਏ ਤੇ ਪਿਆਰ ਵਾਲੀ ਇਤਿਹਾਸ ਦੱਸਦਾ ਕਹਿੰਦੇ ਇੱਕ ਨਿਹੰਗ ਸਿੰਘ ਨੇ ਰਹਿ ਰਾਜ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਅਰਦਾਸ ਬੇਨਤੀ ਕੀਤੀ ਸਤਿਗੁਰੂ ਤੇਰੇ ਬਾਣੇ ਦੇ ਅੰਦਰ ਅਸੀਂ ਸੁੱਖਾਂ ਦਾ ਜੀਵਨ ਬਤੀਤ ਕਰ ਰਹੇ ਹਾਂ ਤੇ ਪਾਤਸ਼ਾਹ ਜਿਹੜਾ ਆ ਦਿਨ ਚੱਲ ਰਹੇ ਆ ਆ ਜਿਹੜਾ ਵਕਤ ਆਇਆ ਵੀ ਸੁੱਖਾਂ ਦਾ ਬਤੀਤ ਕਰਾਉਣਾ ਕੱਲ ਵੀ ਆਪਾਂ ਜ਼ਿਕਰ ਕੀਤਾ ਵੀ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਵੀ ਬੀਬੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸ ਕੇ ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰ ਕੀਤਾ ਤੇ ਜੇ ਇਸ ਇੱਕ ਦਿਨ ਦੇ ਵਿੱਚ ਅੱਧੀ ਕੌਮ ਸ਼ਹਾਦਤ ਦਾ ਜਾਨ ਪੀ ਜਾਂਦੀ ਆ ਤੇ ਪਿਆਰ ਵਾਲਿਓ ਉਸ ਵਕਤ ਵੀ ਗੁਰੂ ਦੇ ਪਿਆਰੇ ਸਿੱਖ ਮਾਲਕ ਦੀ ਅੱਗੇ ਅਰਦਾਸ ਬੇਨਤੀ ਕਰਦੇ ਆ ਕਹਿ ਰਹੇ ਆ ਸਤਿਗੁਰੂ ਆ ਸੁੱਖਾਂ ਦਾ ਬਤੀਤ ਹੋਇਆ ਜਿਹੜੇ ਅੱਗੇ ਦੇਣਾ ਰਹੀ ਆ ਵੀ ਸੁੱਖਾਂ ਦੇ ਬਤੀਤ ਕਰਵਾਉਣੇ ਕਿੱਡੀ ਵੱਡੀ ਚੜ੍ਹਦੀ ਕਲਾ ਦਾ ਪਿਆਰ ਵਾਲਿਓ ਸੁਨੇਹਾ ਤੇ ਸਾਨੂੰ ਵੀ ਸਿੱਖਣ ਦੀ ਲੋੜ ਆ ਜੇ ਸਾਡੇ ਘਰ ਦੇ ਵਿੱਚ ਕੋਈ ਮੁਸੀਬਤ ਬਣਦੀ ਆ ਕੋਈ ਦੁੱਖ ਦਾ ਸਮਾ ਆਉਂਦਾ ਪਿਆਰ ਵਾਲਿਓ ਘਬਰਾਇਆ ਨਾ ਕਰੀਏ ਉਹ ਅਕਾਲ ਪੁਰਖ ਪਰਮਾਤਮਾ ਅਡੋਲ ਪਰਮਾਤਮਾ ਦਾ ਸਿਰ ਤੇ ਸਾਡੇ ਹੱਥ ਆ ਤੇ ਸਿਮਾਲਕ ਅੱਗੇ ਅਰਦਾਸ ਕਰਿਆ ਕਰੀਏ ਮਾਲਕਾ ਜਿੱਦਾਂ ਤੂੰ ਅਡੋਲ ਉਦਾਂ ਦਾ ਅਡੋਲ ਜੀਵਨ ਵੀ ਸਾਨੂੰ ਬਖਸ਼ਿਸ਼ ਕਰ ਤੇ ਪਿਆਰ ਵਾਲਿਓ 5 ਫਰਵਰੀ 1762 ਕੱਲ੍ਹ ਵਾਲੇ ਦਿਨ ਆਪਣੇ ਬੱਚਿਆਂ ਨੂੰ ਵੀ ਦੱਸਿਏ ਸਾਡੇ ਇਤਿਹਾਸ ਦੇ ਵਿੱਚ ਕੱਲੂਕਾਰਾ ਵਾਪਰੇ ਆ ਜਿਹਨੂੰ ਵੱਡਾ ਕੱਲੂਕਾਰਾ ਕਿਹਾ ਜਾਂਦਾ ਅੱਧੀ ਕੌਮ ਨੇ ਇਸ ਕੱਲੂਕਾਰੇ ਦੇ ਵਿੱਚ ਸ਼ਹਾਦਤ ਦਾ ਜਾਨ ਪੀਤਾ ਨਾ ਨਾ ਜਿੱਥੇ ਗੁਰਬਾਣੀ ਦੇ ਨਾਲ ਵੀ ਪਿਆਰ ਵਾਲੇ ਜੁੜਨਾ ਉਥੇ ਆਪਣੇ ਇਤਿਹਾਸ ਨੂੰ ਵੀ ਪੜਦੇ ਰਹਿਣਾ ਇਤਿਹਾਸ ਨੂੰ ਵੀ ਵਿਚਾਰਦੇ ਰਹਿਣਾ ਉਸ ਇਤਿਹਾਸ ਦੇ ਵਿੱਚੋਂ ਸਾਨੂੰ ਜ਼ਿੰਦਗੀ ਜਿਉਣ ਦੀਆਂ ਯੋਗਤਾ ਮਿਲਦੀਆਂ ਨੇ ਚੜ੍ਹਦੀ ਕਲਾ ਵਾਲਾ ਜੀਵਨ ਜਿਉਣ ਦੀ ਪ੍ਰੇਰਣਾ ਸਾਨੂੰ ਮਿਲਦੀ ਆ ਜਿੱਥੇ ਬਾਣੀ ਸਾਡੇ ਜੀਵਨ ਦੇ ਵਿੱਚ ਚੜ੍ਹਦੀ ਕਲਾ ਭਰਦੀ ਆ ਤੇ ਪਿਆਰ ਵਾਲਿਓ ਉਥੇ ਇਤਿਹਾਸ ਵੀ ਸਾਨੂੰ ਚੜ੍ਹਦੀ ਕਲਾ ਵਾਲਾ ਜੀਵਨ ਜਿਉਣ ਦਾ ਸਨੇਹਾ ਦਿੰਦਾ ਅਖੀਰਨੀਆਂ ਪੰਗਤੀਆਂ ਨੇ ਸਹਬ ਦੀਆਂ ਤਨ ਮਨ ਗੁਰਪਹਿ ਵੇਚਿਆ ਮਨ ਦੀਆ ਸ਼ਰਨਾਲ ਜਿਨ੍ਹਾਂ ਨੇ ਆਪਣੇ ਗੁਰੂ ਦੇ ਅੱਗੇ ਸਾਰਾ ਕੁਝ ਸਮਰਪਿਤ ਕਰ ਦਿੱਤਾ ਪਿਆਰ ਵਾਲਿਓ ਫਿਰ ਉਹ ਗੁਰੂ ਦੇ ਪਿਆਰ ਦੇ ਵਿੱਚ ਆਪਣੀਆਂ ਜੰਦਾਂ ਵੀ ਕੁਰਬਾਨ ਕਰ ਜਾਂਦੇ ਆ ਗੁਰਮਖ ਖੋਜ ਟੰਡੋਲਿਆ ਗੁਰਮਖ ਖੋਜ ਨਿਹਾਲ ਸਤਗੁਰ ਮੇਰ ਮਲਾਇਆ ਨਾਨਕ ਸੋ ਪ੍ਰਭ ਨਾਲ ਫਿਰ ਉਹਨਾਂ ਨੂੰ ਵੀ ਆਪਣੇ ਗੁਰੂ ਦਾ ਮਲਾਪ ਹੁੰਦਾ ਉਹ ਵੀ ਮਾਲਕ ਦੇ ਨਾਲ ਜੁੜ ਕੇ ਆਪਣੀਆਂ ਜ਼ਿੰਦਗੀਆਂ ਸਫਲੀਆਂ ਕਰ ਗਏ ਤੇ ਪਿਆਰ ਵਾਲਿਓ ਅਸੀਂ ਵੀ ਮਾਲਕ ਅਗੇ ਅਰਦਾਸ ਕਰਿਆ ਕਰੀਏ ਮਾਲਕਾ ਆ ਜਿੰਦ ਦਿੱਤੀ ਆ ਆ ਜੀਵਨ ਦਿੱਤਾ ਤੇਰੇ ਨਾਲ ਜੁੜ ਕੇ ਬਤੀਤ ਹੋਵੇ ਫਿਰ ਪਿਆਰਿਓ ਸਾਡੇ ਵੀ ਲੋਕ ਸੁਖੀਏ ਪਰਲੋਕ ਸਹਿਲੇ ਨਾਨਕ ਹਰ ਪ੍ਰਭ ਆਪੇ ਮਿਲੇ ਆਪਸੋ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਤਿੰਨ ਦਿਨ ਤੋਂ ਹਾਜ਼ਰੀਆਂ ਭਰੀਆਂ ਬੜੇ ਪਿਆਰ ਦੇ ਨਾਲ ਗੁਰੂ ਕੀ ਸੰਗਤ ਦੇ ਵਿੱਚ ਬੈਠ ਕਰਕੇ ਸਰਵਣ ਕਰਦੇ ਰਹੇ ਹੋ ਕੋਟਾਨ ਕੋੜ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦਾ ਜਿਨ੍ਹਾਂ ਨੇ ਕਿਰਪਾ ਕੀਤੀ ਆ ਗੋਦ ਦੇ ਵਿੱਚ ਬਿਠਾ ਕਰਕੇ ਵਿਚਾਰਾਂ ਕਰਵਾਈਆਂ ਨੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ